ਵੱਡੀ ਖਬਰ ਦੇ ਨਾਲ ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚੋਂ aam aadmi party ਦੇ ਵਿਧਾਇਕ harmeetsinghpathanmajra frar ਹੋ ਗਏ ਨੇ। ssp patiala ਦੇ ਵੱਲੋਂ ਨਿਊਜ਼ 18 ਨੂੰ ਇਹ ਜਾਣਕਾਰੀ ਦਿੱਤੀ ਗਈ ਆ। ਵੱਡੀ ਖਬਰ ਹੈ, aam aadmi party ਦੇ ਸਨੌਰ ਤੋਂ ਵਿਧਾਇਕ ਨੇ harmeetsinghpathanmajra ਤੇ ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਜਿਉਂ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਤੋਂ ਬਾਅਦ ਉਹ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ ਨੇ। ssp patiala ਦੇ ਵੱਲੋਂ ਨਿਊਜ਼ 18 ਨੂੰ ਇਹ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਗਿਆ ਕਿ ਗ੍ਰਿਫਤਾਰ ਕਰਕੇ ਲਿਜਾਂਦੇ ਵਕਤ harmeetsinghpathanmajra frar ਹੋਇਆ ਹੈ। haryana ਦੇ karnal ਤੋਂ aapmla harmeetsinghpathanmajra Police ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋ ਗਿਆ ਹੈ। ਅੱਜ ਸਵੇਰੇ ਹੀ ਪੰਜਾਬ ਪੁਲਿਸ ਨੇ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਸੀ। ਰੇਪ ਕੇਸ ਦੇ ਵਿੱਚ harmeetsinghpathanmajra ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ harmeetsinghpathanmajra Police ਦੀ ਗ੍ਰਿਫਤ ਦੇ ਵਿੱਚੋਂ, ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋ ਗਿਆ ਹੈ। karnal ਦੇ ਵਿੱਚ ਸੀ ਜਦੋਂ harmeetsinghpathanmajra ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਗ੍ਰਿਫਤਾਰ ਕਰਕੇ local police station harmeetsinghpathanmajra ਨੂੰ ਲਿਜਾਇਆ ਜਾ ਰਿਹਾ ਸੀ ਤਾਂ ਉਸ ਵੇਲੇ harmeetsinghpathanmajra frar ਹੋਇਆ ਹੈ। ਕੁਝ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨਿਊਜ਼ 18 ਤੇ ਸਭ ਤੋਂ ਪਹਿਲਾਂ ਇਸ ਵੇਲੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਹਥਿਆਰ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ। harmeetsinghpathanmajra frar ਹੋਏ ਨੇ। ਤਾਂ ਇਹ ਤਸਵੀਰਾਂ ਨੇ ਉਸ ਵਕਤ ਦੀਆਂ ਜਦੋਂ harmeetsinghpathanmajra frar ਹੋਇਆ ਏ ਤੇ ਖਬਰ ਜਿਸ ਢੰਗ ਦੇ ਨਾਲ ਇਹ ਮਿਲ ਰਹੀ ਹੈ ਕਿ ਜਿਹੜੀ ਗੱਡੀ ਦਾ ਇਸਤੇਮਾਲ ਹੋਇਆ ਸੀ, ਇੱਕ ਨੂੰ ਪੁਲਿਸ ਦੇ ਵੱਲੋਂ ਜ਼ਬਤ ਕਰ ਲਿਆ ਗਿਆ ਹੈ ਤੇ ਗੱਡੀ ਦੇ ਵਿੱਚੋਂ ਕੁਝ ਹਥਿਆਰ ਵੀ ਬਰਾਮਦ ਹੋਏ ਨੇ। ਵੱਡੀ ਖਬਰ ਇਸ ਵੇਲੇ ਤੁਹਾਨੂੰ ਦੱਸ ਰਹੇ ਹਾਂ ਕਿ ਉਹੀ ਗੱਡੀ ਹੈ, ਦੋ ਗੱਡੀਆਂ ਸੀ ਜਿਸ ਦੇ ਵਿੱਚ harmeetsinghpathanmajra ਆਪਣੇ ਸਾਥੀਆਂ ਦੇ ਨਾਲ ਫਰਾਰ ਹੋ ਰਿਹਾ ਸੀ ਤਾਂ ਇੱਕ ਗੱਡੀ ਨੂੰ ਪੁਲਿਸ ਦੇ ਵੱਲੋਂ ਜ਼ਬਤ ਕਰ ਲਿਆ ਗਿਆ ਹੈ। ਫੋਰਚੂਨਰ ਗੱਡੀ ਹੈ ਜਿਸ ਨੂੰ ਜ਼ਬਤ ਕੀਤਾ ਗਿਆ ਹੈ ਤੇ ਇਹ ਦੋ ਗੱਡੀਆਂ ਸੀ harmeetsinghpathanmajra ਨੂੰ ਭਜਾਉਣ ਦੇ ਵਿੱਚ ਜਿਨ੍ਹਾਂ ਦੀ ਵਰਤੋਂ ਕੀਤੀ ਗਈ, ਜਿਨ੍ਹਾਂ ਦਾ ਇਸਤੇਮਾਲ ਕੀਤਾ ਗਿਆ ਤੇ ਕੁਝ ਹਥਿਆਰ ਵੀ ਬਰਾਮਦ ਹੋਏ ਨੇ। ਇਸ ਗੱਡੀ ਦੇ ਵਿੱਚੋਂ ਕੁਝ ਅਸਲਾ ਵੀ ਬਰਾਮਦ ਹੋਇਆ ਹੈ। ਤਸਵੀਰਾਂ ਨਜ਼ਰ ਆ ਰਹੀਆਂ ਨੇ, ਵੈਪਨਸ ਪਏ ਨੇ ਇਸ ਗੱਡੀ ਦੇ ਵਿੱਚ। ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਵੈਪਨ ਨੇ ਤੇ ਦੱਸਿਆ ਹੀ ਜਾ ਰਿਹਾ ਹੈ, ਜਿਹੜੀ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਦੋ ਗੱਡੀਆਂ ਸੀ ਜਿਸ ਦੇ ਵਿੱਚ harmeetsinghpathanmajra ਤੇ ਉਸ ਦੇ ਸਾਥੀ ਸੀ ਤੇ ਪਠਾਣਮਾਜਰਾ ਦੀ ਜਿਹੜੀਆਂ ਦੋ ਗੱਡੀਆਂ ਸੀ ਜਿਹੜੀਆਂ ਇਸਤੇਮਾਲ ਹੋਈਆਂ ਪਠਾਣਮਾਜਰਾ ਨੂੰ ਭਜਾਉਣ ਦੇ ਵਿੱਚ, ਤਾਂ ਉਸ ਦੇ ਵਿੱਚੋਂ ਇੱਕ ਗੱਡੀ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਏ ਤੇ ਜਿਸ ਦੇ ਵਿੱਚੋਂ ਇਹ ਹਥਿਆਰ ਵੀ ਬਰਾਮਦ ਹੋਏ ਨੇ। ssp patiala ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ harmeetsinghpathanmajra ਦੇ ਖਿਲਾਫ ਇੱਕ ਸ਼ਿਕਾਇਤ ਦਰਜ ਹੁੰਦੀ ਹੈ, FIR ਦਰਜ ਕੀਤੀ ਜਾਂਦੀ ਹੈ। ਇੱਕ ਔਰਤ ਦੇ ਵੱਲੋਂ ਉਹਨਾਂ ਤੇ ਗੰਭੀਰ ਇਲਜ਼ਾਮ ਲਾਏ ਜਾਂਦੇ ਨੇ, ਰੇਪ ਦਾ ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ ਹੈ ਧਾਰਾ 376 ਦੇ ਤਹਿਤ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੀਆਂ ਟੀਮਾਂ karnal ਰਵਾਨਾ ਹੋਈਆਂ ਤੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਪਹਿਲਾਂ ਹਰਮੀਤ ਸਿੰਘ ਪਠਾਣਮਾਜਰਾ ਖੁਦ ਆਪਣੇ ਫੇਸਬੁੱਕ ਪੇਜ ਤੇ ਲਾਈਵ ਆਏ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਪੰਜਾਬ ਪੁਲਿਸ ਦੀਆਂ ਟੀਮਾਂ ਆ ਚੁੱਕੀਆਂ ਨੇ। ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਆਪਣੇ ਸਾਥੀਆਂ ਨੂੰ ਕਿਹਾ ਗਿਆ ਕਿ patiala ਦੇ ਵਿੱਚ ਵੱਡਾ ਇਕੱਠ ਕਰੋ। ਇਸ ਦੇ ਨਾਲ ਹੀ ਆਪਣੇ ਸਾਥੀਆਂ ਨੂੰ ਜਾਣਕਾਰੀ ਦਿੱਤੀ ਗਈ ਕਿ ਮੈਨੂੰ ਫੜਨ ਆ ਚੁੱਕੀਆਂ ਨੇ ਪੁਲਿਸ ਦੀਆਂ ਟੀਮਾਂ। ਜਿਸ ਤੋਂ ਬਾਅਦ ਜਾਣਕਾਰੀ ਇਹ ਮਿਲ ਰਹੀ ਹੈ ਕਿ ਦੋ ਗੱਡੀਆਂ ਆਉਂਦੀਆਂ ਨੇ ਜਿਸ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੁੰਦੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਗੱਡੀ ਫੋਰਚੂਨਰ, ਜਿਸ ਦੇ ਵਿੱਚ ਹਥਿਆਰ ਵੀ ਨੇ, ਉਹ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ। ਦੋ ਗੱਡੀਆਂ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਗੱਡੀ ਨੂੰ ਬਰਾਮਦ ਕਰ ਲਿਆ ਗਿਆ ਹੈ। ਹਾਲਾਂਕਿ ਦੂਜੀ ਗੱਡੀ ਕਿੱਥੇ ਹੈ, ਹਰਮੀਤ ਸਿੰਘ ਪਠਾਣਮਾਜਰਾ ਕਿੱਥੇ ਨੇ, ਇਹ ਪੁਲਿਸ ਦੇ ਵੱਲੋਂ ਹਾਲੇ ਭਾਲ ਕੀਤੀ ਜਾ ਰਹੀ ਹੈ। ਹਰਮੀਤ ਸਿੰਘ ਪਠਾਣਮਾਜਰਾ ਸਨੌਰ ਤੋਂ ਵਿਧਾਇਕ ਨੇ aam aadmi party ਦੇ, ਪਹਿਲੀ ਵਾਰ ਹੀ ਉਹ ਇਸ ਵਾਰ ਵਿਧਾਇਕ ਬਣੇ aam aadmi party ਦੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਹਰਮੀਤ ਸਿੰਘ ਪਠਾਣਮਾਜਰਾ ਚਰਚਾ ਦੇ ਵਿੱਚ ਰਹੇ, ਜਦੋਂ ਉਹਨਾਂ ਤੇ ਇੱਕ ਔਰਤ ਦੇ ਵੱਲੋਂ ਗੰਭੀਰ ਇਲਜ਼ਾਮ ਲਾਏ ਗਏ ਕਿ ਉਹਨਾਂ ਨੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ, ਉਸ ਨੂੰ ਕਈ ਸਾਲ ਤੱਕ ਸਰੀਰਕ ਸ਼ੋਸ਼ਣ ਕੀਤਾ ਗਿਆ, ਵਿਆਹ ਵੀ ਉਸ ਦੇ ਨਾਲ ਕੀਤਾ, ਕੁਝ ਤਸਵੀਰਾਂ ਵੀ ਉਸ ਵੇਲੇ ਸਾਂਝੀਆਂ ਕੀਤੀਆਂ ਗਈਆਂ ਜਗਰਾਉਂ ਦੇ ਇੱਕ ਗੁਰਦੁਆਰਾ ਸਾਹਿਬ ਦੀਆਂ। ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਐਪਲੀਕੇਸ਼ਨ ਉਸ ਇੱਕ ਔਰਤ ਦੇ ਵੱਲੋਂ ਦਿੱਤੀ ਗਈ patiala ਦੇ ਵਿੱਚ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਦੁਬਾਰਾ ਤੋਂ ਉਸੇ ਔਰਤ ਨੂੰ ਬੁਲਾਇਆ ਗਿਆ ਸੀ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਤੇ ਉੱਥੇ ਸਰੀਰਕ ਸੰਬੰਧ ਉਸ ਦੇ ਨਾਲ ਬਣਾਏ ਗਏ ਧੱਕੇ ਦੇ ਨਾਲ। ਤੇ ਹੁਣ ਉਸੇ ਮਾਮਲੇ ਦੇ ਵਿੱਚ FIR police ਦੇ ਵੱਲੋਂ ਦਰਜ ਕੀਤੀ ਗਈ ਹੈ, patiala ਪੁਲਿਸ ਦੇ ਵੱਲੋਂ ਦਰਜ ਕੀਤੀ ਗਈ ਹੈ। ਧਾਰਾ 376 ਰੇਪ ਦਾ ਮਾਮਲਾ ਹਰਮੀਤ ਸਿੰਘ ਪਠਾਣਮਾਜਰਾ ਤੇ ਦਰਜ ਹੈ ਤੇ ਹਰਮੀਤ ਸਿੰਘ ਪਠਾਣਮਾਜਰਾ ਨੂੰ haryana ਦੇ karnal ਦੇ ਨੇੜਿਓਂ ਪਹਿਲਾਂ ਗ੍ਰਿਫਤਾਰ ਵੀ ਕੀਤਾ ਗਿਆ। ਅੱਜ ਸਵੇਰੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਆਪਣੇ ਸਾਥੀਆਂ ਸਮੇਤ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ। ssp patiala ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ, ਕਨਫਰਮ ਕੀਤਾ ਗਿਆ News18 ਦੇ ਨਾਲ ਗੱਲਬਾਤ ਦੇ ਦੌਰਾਨ ਕਿ ਹਰਮੀਤ ਸਿੰਘ ਪਠਾਣਮਾਜਰਾ ਪੁਲਿਸ ਦੀ ਕਸਟਡੀ ਦੇ ਵਿੱਚੋਂ, ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋ ਗਿਆ। ਹਾਲਾਂਕਿ ਦੋ ਗੱਡੀਆਂ ਦਾ ਇਸਤੇਮਾਲ ਹੋਇਆ। ਹਰਮੀਤ ਸਿੰਘ ਪਠਾਣਮਾਜਰਾ ਜਦੋਂ ਫਰਾਰ ਹੁੰਦੇ ਨੇ ਤਾਂ ਦੋ ਗੱਡੀਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਦੇ ਵਿੱਚੋਂ ਹੁਣ ਇੱਕ ਗੱਡੀ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ, ਇੱਕ ਗੱਡੀ ਨੂੰ ਬਰਾਮਦ ਕਰ ਲਿਆ ਗਿਆ ਤੇ ਉਸ ਦੇ ਵਿੱਚੋਂ ਇਹ ਅਸਲਾ ਬਰਾਮਦ ਹੋਇਆ, ਇਹ ਵੈਪਨਸ ਜਿਹੜੇ ਨੇ ਇਹ ਵੀ ਮਿਲੇ ਨੇ। ssp patiala ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੁਲਿਸ ਦੀ ਕਸਟਡੀ ਦੇ ਵਿੱਚੋਂ ਆਪ ਦਾ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋ ਗਿਆ ਹੈ। ਗ੍ਰਿਫਤਾਰ ਕਰਕੇ ਲਿਜਾਂਦੇ ਸਮੇਂ ਪਠਾਣਮਾਜਰਾ ਫਰਾਰ ਹੋਇਆ ਹੈ। haryana ਦੇ karnal ਤੋਂ ਆਪ ਦਾ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋਇਆ। ਅੱਜ ਸਵੇਰੇ ਹੀ ਪੰਜਾਬ ਪੁਲਿਸ ਨੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਸੀ। ਰੇਪ ਕੇਸ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬ ਪੁਲਿਸ ਨੇ karnal ਦੇ ਡਬਰੀ ਪਿੰਡ ਦੇ ਵਿੱਚੋਂ ਪਠਾਣਮਾਜਰਾ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਫਰਾਰ ਹੋਇਆ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਹਿਮਾਂਸ਼ੂ ਨਾਰੰਗ ਜੁੜੇ ਨੇ। ਹਿਮਾਂਸ਼ੂ, ਕੀ ਕੁਝ ਜਾਣਕਾਰੀ, ਕੀ ਕੁਝ ਅਪਡੇਟ ਮਿਲ ਰਹੀ ਹੈ? ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋਏ ਨੇ, ਪਰ ਉਹਨਾਂ ਦੀ ਫਰਾਰ ਦੇ ਸਮੇਂ ਜੋ ਗੱਡੀਆਂ ਦਾ ਇਸਤੇਮਾਲ ਕੀਤਾ ਗਿਆ ਉਸ ਦੇ ਵਿੱਚੋਂ ਇੱਕ ਗੱਡੀ ਬਰਾਮਦ ਕਰ ਲਈ ਗਈ ਹੈ, ਕੁਝ ਅਸਲਾ ਵੀ ਬਰਾਮਦ ਹੋਇਆ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
देखिए, karnal की जो फिलहाल जानकारी मिली है वो इतनी है कि वो डबरी गांव के अंदर आए थे। डबरी गांव में उनका कोई रिश्तेदार रहता है, बताया जा रहा है कि उनके साडू रहते हैं।
ਜੀ
वो यहाँ पर आकर रुके थे और पुलिस को इस बात की सूचना मिल गई थी कि हरमीत सिंह जो पठान माजरा हैं वो karnal के डबरी गांव में रुके हुए हैं। उसी दौरान जब सुबह के वक्त पुलिस यहाँ पर पहुंचती है तो तमाम ग्रामीण बात करने लग जाते हैं, पुलिस वालों से जो रिश्तेदार है वो बात करने लग जाते हैं और इसी दौरान चकमा देकर पठान माजरा मौके से फरार हो जाते हैं।
ਜੀ
आगे चलकर क्या हुआ है इस बात की कोई पुख्ता जानकारी नहीं है। karnal के अंदर डबरी गांव के अंदर गोली चलने की कोई सूचना नहीं है।
ਜੀ
यहाँ पर गिरफ्तारी नहीं हुई है डबरी गांव के अंदर। हो सकता है karnal में किसी और पॉइंट पर गिरफ्तारी हुई हो या किसी और शहर में गिरफ्तारी हुई हो, लेकिन karnal के अंदर डबरी गांव में जहां पर रात को पठान माजरा रुके थे वहां पर कोई अरेस्टिंग की सूचना नहीं है।
ਹਿਮਾਂਸ਼ੂ, ਪੁਲਿਸ ਪਹੁੰਚੀ ਸੀ ਇੱਥੇ? ਜਿਹੜਾ ਡਬਰੀ ਪਿੰਡ ਹੈ, ਜਿਹੜੀ ਤੁਸੀਂ ਜਾਣਕਾਰੀ ਦੇ ਰਹੇ ਹੋ ਡਬਰੀ ਪਿੰਡ ਦੀ, ਜਿੱਥੇ ਉਹਨਾਂ ਦੇ ਸਾਡੂ ਵੀ ਰਹਿੰਦੇ ਨੇ, ਉੱਥੇ ਪੰਜਾਬ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ?
हाँ बिल्कुल, पंजाब पुलिस की टीमें यहाँ पर आई थी, अरेस्ट करने के लिए आई थी, पकड़ने के लिए आई थी, लेकिन वहां पर गांव वालों ने बात की, गांव वालों ने वार्तालाप की और इसी दौरान ये एक चकमा देकर, कई बार ऐसा होता है कि आरोपी पिछले गेट से फरार हो जाता है, तो यहाँ पर भी ऐसी ही सिचुएशन बनी होगी कि तमाम लोग उनसे बात करने लग गए होंगे और वहां पर चकमा देकर पठान माजरा मौके से फरार हो जाते हैं।
ਜੀ
अब वो कहां जाते हैं, किस तरफ जाते हैं, karnal से वो फरार हो गए थे।
ਜੀ
जो लोकल पुलिस है,
ਹਿਮਾਂਸ਼ੂ, ਜਾਣਕਾਰੀ ਇਹ ਵੀ ਮਿਲ ਰਹੀ ਹੈ, ਅਸੀਂ ਤਸਵੀਰਾਂ ਵੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਗੱਡੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ, ਫੋਰਚੂਨਰ ਗੱਡੀ ਹੈ ਤੇ ਉਸ ਦੇ ਵਿੱਚੋਂ ਵੈਪਨ ਮਿਲੇ ਨੇ, 3 ਪਿਸਟਲਸ ਵੀ ਉਸ ਦੇ ਵਿੱਚੋਂ ਮਿਲੀਆਂ ਨੇ। ਇੱਕ ਗੱਡੀ ਪੁਲਿਸ ਦੇ ਵੱਲੋਂ ਇਹ ਕਹਿ ਕੇ ਦੱਸਿਆ ਗਿਆ ਕਿ ਇਹੀ ਉਹ ਗੱਡੀ ਹੈ ਜਿਸ ਦੇ ਰਾਹੀਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਫਰਾਰ ਕੀਤਾ ਗਿਆ। ਦੋ ਗੱਡੀਆਂ ਦੀ ਵਰਤੋਂ ਕੀਤੀ ਗਈ, ਇਸਤੇਮਾਲ ਕੀਤਾ ਗਿਆ, ਇੱਕ ਗੱਡੀ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ।
देखिए, ये तस्वीरें कहाँ की हैं, सोर्स क्या है, उस बारे में जानकारी पुख्ता नहीं है, क्योंकि हमारे तक जो जानकारी थी वो karnal शहर के डबरी गांव की थी, क्योंकि डबरी गांव में उनके रिश्तेदार रहते हैं और रात को आकर यहां पर pathanmajra रुके थे।
ਜੀ ਜੀ
अब वो जब पुलिस उन्हें पकड़ने के लिए आई तो जाहिर सी बात है उन्हें यहां से फरार होना था, चकमा देना था, और चकमा देने के लिए रिश्तेदार जो हैं वो पुलिस को घेर लेते हैं, पुलिस से बातचीत करने लग जाते हैं और इसी दौरान जो pathanmajra हैं वो चकमा देकर फरार हो जाते हैं।
ਜੀ
हो सकता है कि karnal के किसी और पॉइंट पर उनकी अरेस्टिंग हो गई हो, हो सकता है वहां पर भी चकमा देकर फरार हो गए होंगे, हो सकता है कि वहां से इस गाड़ी को बरामद किया हो, लेकिन लोकल पुलिस तक जो जानकारी मिली है लोकल पुलिस से वो यही मिली है कि डबरी गांव में सारा इंसिडेंस हुआ।
ਠੀਕ ਹੈ ਜੀ ਜੀ ਜੀ
जितनी जानकारी थी वो मैंने आप तक पहुंचाई है अपने दर्शकों।
ਠੀਕ ਹੈ ਹਿਮਾਂਸ਼ੂ, ਬਹੁਤ ਸ਼ੁਕਰੀਆ। ਹਿਮਾਂਸ਼ੂ ਨਾਰੰਗ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ karnal ਦਾ ਡਬਰੂ ਪਿੰਡ ਹੈ ਜਿਸ ਥਾਂ ਤੇ ਹਰਮੀਤ ਸਿੰਘ pathanmajra ਰੁਕੇ ਸੀ, ਤਾਂ ਇਹ ਉਹਨਾਂ ਦੇ ਸਾਡੂ ਦਾ ਪਿੰਡ ਹੈ ਡਬਰੀ। karnal ਦੇ ਨੇੜੇ ਇਹ ਪਿੰਡ ਹੈ ਡਬਰੀ, ਜਿੱਥੇ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ, ਰਿਸ਼ਤੇਦਾਰੀ ਦੇ ਵਿੱਚ ਸਾਡੂ ਲੱਗਦੇ ਨੇ। ਹਰਮੀਤ ਸਿੰਘ pathanmajra ਉੱਥੇ ਰੁਕੇ ਹੋਏ ਸੀ। ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜਾਬ ਪੁਲਿਸ ਨੂੰ ਸੂਚਨਾ ਮਿਲੀ ਕਿ ਹਰਮੀਤ ਸਿੰਘ pathanmajra karnal ਦੇ ਨੇੜੇ ਡਬਰੀ ਪਿੰਡ ਦੇ ਵਿੱਚ ਨੇ, ਜਿਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਉੱਥੇ ਪਹੁੰਚਦੀਆਂ ਨੇ, ਪਰ ਹਰਮੀਤ ਸਿੰਘ pathanmajra ਉੱਥੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦੇ ਨੇ। ਦੋ ਗੱਡੀਆਂ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਪਰ ਪੁਲਿਸ ਦੇ ਵੱਲੋਂ ਹੁਣ ਇੱਕ ਗੱਡੀ ਨੂੰ ਬਰਾਮਦ ਕਰ ਲਿਆ ਗਿਆ ਹੈ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਉਸ ਦੇ ਵਿੱਚੋਂ 3 ਪਿਸਟਲ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਵੈਪਨਸ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ ਗਏ ਨੇ, ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਹਾਲਾਂਕਿ ਹਾਲੇ ਵੀ ਹਰਮੀਤ ਸਿੰਘ pathanmajra ਫਰਾਰ ਨੇ, ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋਏ ਨੇ, ਕਿਉਂਕਿ ਸਵੇਰ ਵੇਲੇ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਬਾਅਦ ਦੇ ਵਿੱਚ ਜਿਵੇਂ ਜਾਣਕਾਰੀ ssp patiala ਦੇ ਵੱਲੋਂ ਦਿੱਤੀ ਗਈ ਹੈ ਤੇ ਸਰਕਾਰੀ ਸੂਤਰਾਂ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਹਰਮੀਤ ਸਿੰਘ pathanmajra ਫਰਾਰ ਹੋਏ ਨੇ। ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਦੋ ਗੱਡੀਆਂ ਦਾ ਇਸਤੇਮਾਲ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਗੱਡੀ ਫੋਰਚੂਨਰ ਜਿਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਪੁਲਿਸ ਦੇ ਵੱਲੋਂ, ਤੇ ਹਰਮੀਤ ਸਿੰਘ pathanmajra ਹਾਲੇ ਵੀ ਫਰਾਰ ਨੇ। ਵੱਡੀ ਖਬਰ ਲਗਾਤਾਰ ਅਸੀਂ ਬਣੇ ਹੋਏ ਹਾਂ, ਕਿਉਂਕਿ ਦਰਅਸਲ ਹਰਮੀਤ ਸਿੰਘ pathanmajra ਸਨੌਰ ਤੋਂ aam aadmi party ਦੇ ਵਿਧਾਇਕ ਨੇ। ਪਹਿਲੀ ਵਾਰ 2022 ਦੇ ਵਿੱਚ ਹੀ ਉਹ ਵਿਧਾਇਕ ਚੁਣੇ ਗਏ aam aadmi party ਦੇ, ਜਿਸ ਤੋਂ ਬਾਅਦ ਇੱਕ ਔਰਤ ਦੇ ਵੱਲੋਂ ਐਮਐਲਏ ਬਣਨ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਵੀ ਲਾਏ ਗਏ। ਹਾਲਾਂਕਿ ਉਦੋਂ ਮਾਮਲਾ ਜਿਹੜਾ ਇਹ ਜ਼ਰੂਰ ਸੁਰਖੀਆਂ ਦੇ ਵਿੱਚ ਰਿਹਾ ਤੇ ਦੁਬਾਰਾ ਉਸੇ ਔਰਤ ਦੇ ਵੱਲੋਂ ਹੁਣ ਇੱਕ FIR ਦਰਜ ਕਰਾਈ ਗਈ ਹੈ patiala ਪੁਲਿਸ ਦੇ ਵਿੱਚ। 376 ਦਾ ਮਾਮਲਾ ਹਰਮੀਤ ਸਿੰਘ pathanmajra ਦੇ ਖਿਲਾਫ ਰੇਪ ਦਾ ਮਾਮਲਾ ਦਰਜ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹ ਫਰਾਰ ਹੋਏ ਨੇ। ਦੋ ਗੱਡੀਆਂ ਦਾ ਇਸਤੇਮਾਲ, ਜਿਸ ਦੇ ਵਿੱਚ ਇੱਕ ਗੱਡੀ ਬਰਾਮਦ ਕਰ ਲਈ ਗਈ ਹੈ, ਕੁਝ ਵੈਪਨਸ ਵੀ ਬਰਾਮਦ ਕੀਤੇ ਗਏ ਨੇ। ਤਾਂ ਹੁਣ ਹਰਮੀਤ ਸਿੰਘ pathanmajra ਕਿੱਥੇ ਨੇ? ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਹੈ। ਹਰਮੀਤ ਸਿੰਘ pathanmajra ਫਿਲਹਾਲ ਫਰਾਰ ਨੇ।
ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਿਹੜੀ ਇੱਕ ਫਰੈਸ਼ FIR ਦਰਜ ਕੀਤੀ ਗਈ ਹੈ patiala ਪੁਲਿਸ ਦੇ ਵੱਲੋਂ, ਉਸ ਦੇ ਵਿੱਚ ਕੀ ਕੁਝ ਜਾਣਕਾਰੀ ਹੈ, ਕੀ ਕੁਝ ਸ਼ਿਕਾਇਤ ਪੁਲਿਸ ਨੂੰ ਇਸ ਔਰਤ ਦੇ ਵੱਲੋਂ ਦਿੱਤੀ ਗਈ ਸੀ। ਦਰਅਸਲ ਹਾਲਾਂਕਿ ਇਹ ਪੁਰਾਣਾ ਮਾਮਲਾ ਚੱਲਿਆ ਆਉਂਦਾ ਏ, ਜੋ ਪੁਲਿਸ ਦੇ ਕੋਲ ਸ਼ਿਕਾਇਤ ਪਹੁੰਚੀ ਹੈ, ਇੱਕ ਔਰਤ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ patiala ਦਾ ਸਿਵਲ ਲਾਈਨ ਥਾਣਾ ਹੈ, ਉਸ ਦੇ ਵਿੱਚ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ ਹਰਮੀਤ ਸਿੰਘ ਪਠਾਣਮਾਜਰਾ MLA ਹਲਕਾ ਸਨੌਰ ਦੇ ਖਿਲਾਫ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇੱਕ ਔਰਤ ਦੇ ਵੱਲੋਂ ਇਲਜ਼ਾਮ ਲਾਏ ਗਏ ਕਿ ਹਰਮੀਤ ਸਿੰਘ ਪਠਾਣਮਾਜਰਾ ਨੇ ਉਸ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਅਤੇ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਕਿਹਾ ਗਿਆ, ਇਹ ਸਾਲ 2013-14 ਦਾ ਸਭ ਤੋਂ ਪਹਿਲਾ ਮਾਮਲਾ ਹੈ ਕਿ ਉਹ ਡਾਈਵੋਰਸੀ ਨੇ, ਤਲਾਕਸ਼ੁਦਾ ਨੇ ਤੇ ਉਹਨਾਂ ਦੀ ਇੱਕ ਬੇਟੀ ਹੈ ਜੋ ਕੈਨੇਡਾ ਦੇ ਵਿੱਚ ਰਹਿੰਦੀ ਹੈ। ਉਸ ਔਰਤ ਨੇ ਦੱਸਿਆ ਕਿ ਫੇਸਬੁੱਕ ਦੇ ਰਾਹੀਂ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਉਸ ਦੀ ਜਾਣ ਪਹਿਚਾਣ ਹੋਈ ਜਦੋਂ ਉਹ ਕਾਫੀ ਰਾਜਨੀਤਿਕ ਤੌਰ ਤੇ ਸਰਗਰਮ ਸੀ ਤੇ ਹਰਮੀਤ ਸਿੰਘ ਪਠਾਣਮਾਜਰਾ ਨੇ ਦੱਸਿਆ ਕਿ ਉਹ ਤਲਾਕਸ਼ੁਦਾ ਹੈ ਤੇ ਰਿਸ਼ਤੇ ਦੀ ਤਲਾਸ਼ ਦੇ ਵਿੱਚ ਹੈ। ਇਹ ਕਹਿ ਕੇ ਉਸਨੇ ਉਸ ਦੇ ਨਾਲ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਤੇ ਸਨ 2019 ਤੱਕ ਉਸਨੇ ਉਸ ਔਰਤ ਦੇ ਨਾਲ ਇਹ ਭਰੋਸਾ ਦੇ ਕੇ ਰਿਸ਼ਤਾ ਬਰਕਰਾਰ ਰੱਖਿਆ। ਇਸ ਜੋ ਜਾਣਕਾਰੀ ਜਿਹੜੀ ਹੈ ਇਸ FIR ਦੇ ਵਿੱਚ ਦੱਸੀ ਗਈ ਹੈ। ਇਸ ਔਰਤ ਦੇ ਵੱਲੋਂ ਕਿਹਾ ਗਿਆ ਕਿ ਬਾਅਦ ਦੇ ਵਿੱਚ ਜਦੋਂ 2022 ਦੇ ਵਿੱਚ ਇਲੈਕਸ਼ਨ ਲੜਦੇ ਨੇ ਹਰਮੀਤ ਸਿੰਘ ਪਠਾਣਮਾਜਰਾ, ਜਿਹੜਾ ਇਲੈਕਸ਼ਨ ਕਮਿਸ਼ਨ ਦੇ ਕੋਲੇ ਐਫੀਡੇਵਿਟ ਦਾਇਰ ਕਰਵਾਇਆ ਜਾਂਦਾ, ਉਸ ਦੇ ਵਿੱਚ ਉਹ ਦੱਸਦੇ ਨੇ ਕਿ ਉਹਨਾਂ ਦੀ ਪਤਨੀ, ਜਿਹੜੀ ਪਹਿਲੀ ਪਤਨੀ ਆ, ਉਸ ਦਾ ਨਾਮ ਦਰਜ ਕਰਵਾ ਦਿੰਦੇ ਨੇ, ਜਿਸ ਤੋਂ ਬਾਅਦ ਇਹ ਔਰਤ ਕਹਿੰਦੀ ਹੈ ਕਿ ਉਸ ਨੂੰ ਉਦੋਂ ਪਤਾ ਲੱਗਿਆ ਕਿ ਉਹ ਤਲਾਕਸ਼ੁਦਾ ਨਹੀਂ ਬਲਕਿ ਉਹ ਤਾਂ ਵਿਆਹੇ ਹੋਏ ਸੀ, ਕਿਉਂਕਿ ਔਰਤ ਜੋ ਜਿਸ ਦਾ ਉਹਨਾਂ ਨੇ ਨਾਮ FIR ਦੇ ਵਿੱਚ ਦੱਸਿਆ ਇਸ ਔਰਤ ਦੇ ਵੱਲੋਂ, ਜਿਸ ਨੇ ਕਿਹਾ ਕਿ ਇਲੈਕਸ਼ਨ ਦੌਰਾਨ ਐਫੀਡੇਵਿਟ ਦੇ ਵਿੱਚ ਆਪਣੀ ਵਿਆਹ ਇਹਨਾਂ ਨੇ ਪਹਿਲੀ ਪਤਨੀ ਦਾ ਹੀ ਦੱਸਿਆ ਕਿ ਤਲਾਕਸ਼ੁਦਾ ਨਹੀਂ ਸੀ, ਜਿਸ ਤੋਂ ਬਾਅਦ ਪੁਲਿਸ ਕੋਲ ਸ਼ਿਕਾਇਤ ਵੀ ਕੀਤੀ, ਉਸ ਵੇਲੇ ਵੀ ਮਾਮਲਾ ਦਰਜ ਹੋਇਆ ਤੇ ਹੁਣ ਦੁਬਾਰਾ ਤੋਂ ਇਸ ਔਰਤ ਦੇ ਵੱਲੋਂ ਸਿਵਲ ਲਾਈਨ patiala ਦੇ ਵਿੱਚ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਕੁਝ ਦਿਨ ਪਹਿਲਾਂ ਹਰਮੀਤ ਸਿੰਘ ਪਠਾਣਮਾਜਰਾ ਨੇ ਉਸ ਦੇ ਨਾਲ ਸੰਪਰਕ ਕੀਤਾ ਤੇ ਉਸ ਨੂੰ ਬੁਲਾਇਆ ਤੇ ਕਿਹਾ ਕਿ ਪੁਰਾਣੇ ਗਿਲੇ ਸ਼ਿਕਵੇ ਆਪਾਂ ਦੂਰ ਕਰ ਲੈਂਦੇ ਹਾਂ, ਜਿਸ ਤੋਂ ਬਾਅਦ ਉਸ ਦੇ ਨਾਲ ਦੁਬਾਰਾ ਤੋਂ ਸਰੀਰਕ ਸੰਬੰਧ ਬਣਾਏ ਗਏ, ਧੱਕੇ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ, ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਉਸ ਦੀਆਂ ਅਸ਼ਲੀਲ ਵੀਡੀਓਜ਼ ਵਾਇਰਲ ਕਰਨ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ patiala ਪੁਲਿਸ ਦੇ ਵੱਲੋਂ ਇਹ FIR ਦਰਜ ਕੀਤੀ ਗਈ ਹੈ। ਧਾਰਾ 376 ਦੇ ਤਹਿਤ, IPC ਦੀ ਧਾਰਾ 376 ਦੇ ਤਹਿਤ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਗਿਆ ਹਰਮੀਤ ਸਿੰਘ ਪਠਾਣਮਾਜਰਾ ਤੇ। ਤੇ ਅੱਜ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੰਜਾਬ ਪੁਲਿਸ ਦੀਆਂ ਟੀਮਾਂ ਲੱਭ ਰਹੀਆਂ ਸੀ, ਭਾਲ ਕਰ ਰਹੀਆਂ ਸੀ, ਤਾਂ ਪਤਾ ਲੱਗਿਆ ਕਿ ਹਰਮੀਤ ਸਿੰਘ ਪਠਾਣਮਾਜਰਾ ਡਬਰੀ ਪਿੰਡ ਦੇ ਵਿੱਚ ਨੇ, ਆਪਣੇ ਸਾਡੂ ਕੋਲ ਨੇ, ਜੋ karnal ਦੇ ਨੇੜੇ ਡਬਰੀ ਪਿੰਡ ਹੈ, haryana ਦਾ karnal, karnal ਦੇ ਨੇੜੇ ਡਬਰੀ ਪਿੰਡ, ਜਿੱਥੇ ਪੁਲਿਸ ਦੀਆਂ ਟੀਮਾਂ ਜਦੋਂ ਪਹੁੰਚਦੀਆਂ ਨੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਪੁਲਿਸ ਦੀ ਕਸਟਡੀ ਦੇ ਵਿੱਚੋਂ ਚਕਮਾ ਦੇ ਕੇ ਫਰਾਰ ਹੁੰਦੇ ਨੇ। ਦੋ ਗੱਡੀਆਂ ਦਾ ਇਸਤੇਮਾਲ ਇਸ ਦੌਰਾਨ ਕੀਤਾ ਜਾਂਦਾ ਹੈ ਤੇ ਇੱਕ ਗੱਡੀ ਪੁਲਿਸ ਦੇ ਵੱਲੋਂ ਹੁਣ ਬਰਾਮਦ ਕਰ ਲਈ ਗਈ ਆ। ਫੋਰਚੂਨਰ ਗੱਡੀ ਹੈ ਤੇ ਉਸ ਦੇ ਵਿੱਚੋਂ ਕੁਝ ਹਥਿਆਰ ਵੀ ਮਿਲੇ ਨੇ। ਹਾਲਾਂਕਿ ਇਹ ਹਥਿਆਰ ਗੈਰ ਕਾਨੂੰਨੀ ਨੇ ਜਾਂ ਇਹਨਾਂ ਦਾ ਇਹ ਲਾਇਸੈਂਸੀ ਹਥਿਆਰ ਨੇ, ਇਹ ਹਥਿਆਰ ਕਿਸ ਦੇ ਨਾਮ ਤੇ ਨੇ, ਕੀ ਹਰਮੀਤ ਸਿੰਘ ਪਠਾਣਮਾਜਰਾ ਦੇ ਆਪਣੇ ਨਾਮ ਤੇ ਇਹ ਹਥਿਆਰ ਨੇ ਜਾਂ ਫਿਰ ਇਹ ਨਜਾਇਜ਼ ਅਸਲਾ ਹੈ, ਇਹ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਫਿਲਹਾਲ aam aadmi party ਦੇ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ, ਜਿਸ ਤੇ ਰੇਪ ਦਾ ਮਾਮਲਾ ਦਰਜ ਹੋਇਆ ਏ, ਉਹ ਫਰਾਰ ਹੈ ਤੇ ਉਸ ਦੀ ਇੱਕ ਗੱਡੀ ਪੁਲਿਸ ਦੇ ਵੱਲੋਂ ਜ਼ਬਤ ਕੀਤੀ ਗਈ ਹੈ, ਫੋਰਚੂਨਰ ਗੱਡੀ, ਜਿਸ ਦੇ ਵਿੱਚੋਂ ਵੈਪਨ ਵੀ ਰਿਕਵਰ ਕੀਤੇ ਗਏ ਨੇ। ਤਿੰਨ ਪਿਸਤੌਲਾਂ ਪੁਲਿਸ ਦੇ ਵੱਲੋਂ ਬਰਾਮਦ ਕਰ ਲਈਆਂ ਗਈਆਂ ਨੇ। ਤੇ ਹੁਣ ਜਿਸ ਢੰਗ ਦੇ ਨਾਲ ਹਰਮੀਤ ਸਿੰਘ ਪਠਾਣਮਾਜਰਾ ਫੇਸਬੁੱਕ ਤੇ ਲਾਈਵ ਵੀ ਹੋਏ, ਜਾਣਕਾਰੀ ਵੀ ਆ। ਕੁਝ ਤਸਵੀਰਾਂ ਹੋਰ ਵੀ ਸਾਹਮਣੇ ਆ ਰਹੀਆਂ ਨੇ। ਪੰਜਾਬ ਪੁਲਿਸ ਦੀਆਂ ਟੀਮਾਂ ਇਸ ਵੇਲੇ ਨਜ਼ਰ ਆ ਰਹੀਆਂ ਨੇ karnal ਦੇ ਵਿੱਚ। ਤਾਂ ਇਹ karnal ਦੀਆਂ ਤਸਵੀਰਾਂ ਨੇ ਜਿੱਥੇ ਪੰਜਾਬ ਪੁਲਿਸ ਦੇ ਅਧਿਕਾਰੀ ਪਹੁੰਚੇ ਹੋਏ ਨੇ। ਜਦੋਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ ਪੰਜਾਬ ਪੁਲਿਸ, ਇਹ ਉਸ ਵੇਲੇ ਦੀਆਂ ਤਸਵੀਰਾਂ ਨੇ। ਤਾਂ ਹਰਮੀਤ ਸਿੰਘ ਪਠਾਣਮਾਜਰਾ karnal ਦੇ ਡਬਰੀ ਦੇ ਵਿੱਚ ਸੀ, ਆਪਣੇ ਸਾਡੂ ਦੇ ਕੋਲ ਸੀ, ਉਹਨਾਂ ਤੇ ਮਾਮਲਾ ਦਰਜ ਹੋ ਚੁੱਕਿਆ ਸੀ। ਸ਼ਾਇਦ ਹਰਮੀਤ ਸਿੰਘ ਪਠਾਣਮਾਜਰਾ ਨੂੰ ਇਹ ਜਾਣਕਾਰੀ ਮਿਲੀ ਹੋਏਗੀ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਹੈ, ਕਿਉਂਕਿ ਰਾਤ ਵੀ ਉਹਨਾਂ ਦੇ ਵੱਲੋਂ ਫੇਸਬੁੱਕ ਦੇ ਰਾਹੀਂ ਇੱਕ ਵੀਡੀਓ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੇ ਖਿਲਾਫ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ ਤੇ ਚੈਲੰਜ ਵੀ ਕਰਦੇ ਨਜ਼ਰ ਆਏ ਸੀ ਹਰਮੀਤ ਸਿੰਘ ਪਠਾਣਮਾਜਰਾ। ਤਾਂ ਇਹ ਦੋ ਤਸਵੀਰਾਂ, ਇੱਕ ਤਸਵੀਰ ਹਰਮੀਤ ਸਿੰਘ ਪਠਾਣਮਾਜਰਾ ਦੀ ਉਸ ਗੱਡੀ ਦੀ ਜਿਸ ਦੇ ਰਾਹੀਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਫਰਾਰ ਕਰਵਾਇਆ ਗਿਆ ਜਾਂ ਉਹ ਭੱਜੇ।